Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ। ਅੱਜ ਵੀਡੀਓ ਵਿੱਚ ਵੀਰ ਜੀ ਕੈਪਟਨ ਵੀਰ ਜੀ ਉਹਨਾਂ ਦੇ ਕੋਲ ਪਸ਼ੂ ਵਿਕਾਊ ਹੈ, ਜਿਸ ਵਿੱਚ ਵੀਰ ਜੀ ਜਿਸ ਵਿੱਚ ਵੀਰ ਜੀ ਦੋ ਸੂਏ ਗਾਂ ਸੂਈ, ਤੀਸਰੇ ਸੂਏ ਵਾਸਤੇ ਤਿਆਰ ਬਿਲਕੁਲ, ਤੇ ਇੱਕ ਵੀਰ ਜੀ ਮੱਝ ਆ ਇਹਨਾਂ ਵੀਰ ਕੋਲ ਗੱਭਣ, ਉਹ ਵੀ ਜਿਹੜੀ ਲਗਭਗ ਦਸ ਬਾਰਾਂ ਦਿਨ ਖੜਦੇ ਆ। ਕੈਪਟਨ ਨਾਲ ਗੱਲਬਾਤ ਤੇ ਦੋਵਾਂ ਬਾਰੇ ਰੇਟ ਬਾਰੇ ਕੱਲੀ ਕੱਲੀ ਜਾਣ ਲੈਂਦੇ ਆ ਤੇ ਕਰਦੇ ਆ ਬਾਰੇ ਪੂਰੀ। ਹੋਰ ਜੀ ਕੈਪਟਨ ਸਿੰਘ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਸੁਣਾਓ, ਠੀਕ ਠਾਕ?
ਠੀਕ ਹੈ ਜੀ।
ਵੀਰ ਜੀ ਆਪਣੇ ਵੀਡੀਓ ਵਿੱਚ ਪਸ਼ੂ ਨੇ ਆਪਣੇ ਕੋਲ ਕਿਆ ਗਾਂ ਵੀ ਕੀ ਡਿਟੇਲ ਜੇ ਪਹਿਲਾਂ?
ਦੋ ਦਾ ਨੂੰ ਜੀ।
ਦਸ ਬਾਰਾਂ ਦਿਨ ਕੱਚੀ ਜੀ ਗਾਂ ਹੈ,
ਇਹ ਪਿਛਲੇ ਦੂਜੇ ਤੀਜੇ ਸੂਏ।
ਸੂਏ ਅੱਗੇ ਦੋ ਤੇ ਸੂਏ ਵਾਸਤੇ ਆ ਰਿਹਾ।
ਹੂੰ ਹੂੰ ਦਸ ਬਾਰਾਂ ਦਿਨ।
ਤੇ ਕਿੰਨੇ ਕੁ ਦਿਨ ਵੀਰ ਜੀ ਗਾਂ ਖੜਦੀ ਆਪਣੇ ਕੋਲੇ ਜੇ? ਦਸ ਬਾਰਾਂ ਦਿਨ ਲੈ ਕੇ ਜਾਊਗੀ ਜੀ। ਠੀਕ ਹੈ ਵੀਰ ਜੀ, ਇੱਕ ਵਾਰ ਖੋਲ੍ਹੋ ਤੇ ਵੀਰ ਜੀ ਚਲਾਇਓ ਮਾੜਾ ਜਿਹਾ, ਕਰੋ ਵੀਰ ਜੀ ਕੁਆਲਿਟੀ। ਤੀਸਰੇ ਵਾਸਤੇ ਵੀਰ ਜੀ ਨਾਲ ਗਾਂ ਬਿਲਕੁਲ ਤਿਆਰ ਹੈ, ਬਾਰਾਂ ਦਿਨ ਕੱਚੀ ਹੈ। ਤੇ ਪਿਛਲੇ ਵੀਰ ਜੀ ਕੀ ਦੱਸਿਆ?
ਪੰਜੀ ਕਿਲੋ ਦਾ।
ਪੰਜੀ ਲੀਟਰ ਪਿਛਲੇ ਦੂਸਰੇ ਸੂਏ ਦਾ। ਆ ਵੀ ਚੈੱਕ ਪਾਸ, ਤੀਸਰੇ ਸੂਏ ਵਾਸਤੇ ਵੀਰ ਜੀ ਬਿਲਕੁਲ ਤਿਆਰ। ਥੋੜੀ ਲੰਮੀ ਚਲਾ, ਅੱਗੋਂ ਘੁਮਾ ਕੇ ਲਿਆਓ।
ਜਗ੍ਹਾ ਥੋੜੀ
ਅੱਛਾ ਲਾ ਦਿਓ ਐਂ ਅੰਦਰ। ਅੱਡਰ ਦੀ ਵੀਰ ਜੀ ਕੁਆਲਿਟੀ ਕਰ ਲਓ ਤੇ ਗਾਂ ਦਾ ਵੀਰ ਜੀ ਕੱਦ ਕਾਠ ਵੇਖ ਲਓ ਤੁਸੀਂ ਆਪ ਹੀ। ਆਉਂਦਾ ਆਉਂਦਾ ਅੰਦਰ ਆਉਂਦਾ ਅੰਦਰ।
ਨੂੰ ਤੀਹ ਵੀ ਕਰ ਸਕਦੇ ਆ ਸਕਦੇ ਆ, ਪੰਜੀ ਤੇ ਪੱਕਾ ਨਾ।
ਠੀਕ ਹੈ ਵੀਰ ਜੀ, ਇਹ ਲਗਭਗ ਵੀਰ ਜੀ ਦਸ ਬਾਰਾਂ ਦੂਗੀ ਜੀ ਨਾ।
ਹਾਂ ਹਾਂ,
ਥੋੜੀ ਇੱਧਰ ਨੂੰ ਮਾੜੀ ਇੱਧਰ ਚਲਾ ਦਿਓ। ਜਗ੍ਹਾ ਵੀਰ ਜੀ ਘੱਟ ਵੀਰ ਜੀ, ਥੋੜੀ ਜਗ੍ਹਾ ਗਾਂ ਪੂਰੀ ਚਲਾਈ ਇਸ ਵੀਰ ਜੀ ਤੁਸੀਂ ਤੋਂ ਨੇੜੇ ਤੋਂ ਅੱਡਰ ਦੀ ਕੁਆਲਿਟੀ ਇੱਕ ਵੀ ਥੱਲੇ ਬਹਿ ਕੇ ਚੈੱਕ ਕਰਾ ਦਿਓ ਇੱਕ।
ਲਿਆਂਦੀ ਨਾ ਹੁਣੇ ਲਾਈ ਗੱਡੀ ਚ ਜੇ।
ਠੰਡੀ ਸੀਲ ਹੈ ਵੀਰ ਜੀ ਗਾਂ ਬਿਲਕੁਲ। ਇਹਦਾ ਵੀਰ ਜੀ ਦੇ ਰੇਟ ਆ?
ਮੁੱਲ ਸੱਤਰ ਇਹਦਾ ਨੱਬੇ ਹਜ਼ਾਰ ਕਰਦੇ ਆ।
ਹਾਂਜੀ, ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ।
ਨਹੀਂ, ਆਪਾਂ ਜਿੰਨੇ ਕੁ ਤੱਕ ਛੱਡਦੇ ਨਹੀਂ ਜੀ, ਉਹੀ ਆਪਾਂ ਮੰਗ
ਦੋ ਲੱਖ ਮੰਗਦੇ ਜੀ ਆ।
ਜਿਹੜੇ ਪਹਿਲੇ ਇੱਕ ਦੋ ਦੇ ਜਿਹੜੇ।
ਚਲ ਤੁਸੀਂ ਜਾਇਜ਼ ਕਰ ਦਿਓ,
ਨਹੀਂ, ਤੁਸੀਂ ਦੱਸ ਦਿਓ। ਅੱਸੀ ਦੀ ਜਾਣ ਦੀਏ, ਨੱਬੇ ਨਹੀਂ ਆਪਾਂ ਫਿਰ ਨਹੀਂ ਕਰਨਾ ਨਾ ਆਉਂਦਾ।
ਖਾ ਜਾਓ। ਚਲ ਦੋ ਛੱਡ ਦਾਂਗੇ ਨੱਬੇ ਚੋਂ,
ਨਹੀਂ ਵੀਰ ਜੀ ਕੈਪਟਨ ਸਿੰਘ, ਆਪਾਂ ਕੋਈ ਨਾ ਕੋਈ ਕਰਨਾ ਹੀ ਕਰਨਾ ਮਾਨਤਾ ਨੇ ਚੋਂ।
ਤੇ ਬਿਆਸੀ ਹਜ਼ਾਰ ਦੇ ਦਾਂਗੇ, ਉਹ ਤੁਹਾਡਾ ਮਾਣ
ਬਿਆਸੀ ਹਜ਼ਾਰ ਚੋਂ ਉਹ ਉਹ ਚੋਂ ਵੀ ਆਪਾਂ ਛੋਟ ਭੈਣ ਭਰਾ ਨੂੰ ਖੁੱਲ੍ਹਾ ਕਰਨਾ ਵਾ।
ਕਰ ਦਾਂਗੇ।
ਠੀਕ ਹੈ ਜੀ ਵੀਰ ਜੀ, ਬਿਆਸੀ ਹਜ਼ਾਰ ਦੇ ਵੀਰ ਉਹਨਾਂ ਨੇ ਆਖਿਆ।
ਠੀਕ ਹੈ।
ਬਾਕੀ ਜੀ ਗਾਂ ਨੇ ਦੁੱਧ ਪੰਜੀ ਕੁ ਲੀਟਰ ਕਹਿੰਦੇ ਦਿੱਤਾ ਵਾ।
ਗਾਂ ਵੇਖੋ ਕੁਆਲਿਟੀ।
ਤੇ ਸੂਏ ਵੀਰ ਜੀ ਗਾਂ ਬਿਲਕੁਲ ਦਸ ਬਾਰਾਂ ਦਿਨ ਕੱਚੀ ਹੈ ਜੀ। ਆ ਮੱਝ ਕੀ ਡਿਟੇਲ ਜੇ? ਇੱਧਰ ਆ ਜਾਓ।
ਮੱਝ ਕਿੰਨਵੇਂ ਸੂਏ ਜੀ?
ਤੀਜੇ ਸੂਏ।
ਆ ਮੱਝ ਵੀਰ ਜੀ ਕੈਪਟਨ ਸਿੰਘ ਕਿੰਨੇ ਸੂਏ ਜੇ?
ਤੀਜੇ ਸੂਏ ਸੂਣਾ ਕਿਤੇ।
ਤੀਜੇ ਸੂਏ ਵਾਸਤੇ ਆ। ਤੇ ਕਿੰਨੇ ਕੁ ਦਿਨ ਕੱਚੀ ਜੇ ਜੀ?
ਹੂੰ ਹੂੰ ਦਸ ਦਿਨਾਂ ਦੀ।
ਦਿਨ ਲੈਂਦੀ ਆ ਜੀ।
ਹੂੰ ਹੂੰ
ਖੋਲ੍ਹੋ ਵੀਰ ਜੀ, ਚਲਾ। ਆ ਵੀਰ ਜੀ ਨੀਲੀ ਰਾਵੀ ਕ੍ਰਾਸ ਦੇ ਵਿੱਚ ਵੀਰ ਜੀ ਇੱਕ ਮੱਝ ਆ ਕੈਪਟਨ ਵੀਰ ਜੀ ਉਹਨਾਂ ਕੋਲ, ਦੂਸਰੇ ਸੂਏ ਅੱਗੇ ਸੂਈ ਤੇ ਤੀਸਰੇ ਵਾਸਤੇ ਤਿਆਰ ਆ। ਤੇ ਪਿਛਲਾ ਦੁੱਧ ਦਾ ਵੀਰ ਜੀ ਕੀ ਰਿਕਾਰਡ ਦੱਸਿਆ ਉਹਨਾਂ ਨੇ?
ਤੇਰਾਂ ਲੀਟਰ ਪੱਕਾ
ਬਾਰਾਂ ਲੀਟਰ।
ਜੀ।
ਸਿੰਗ ਵੀਰ ਜੀ ਬਿਲਕੁਲ ਛੋਟਾ ਸਿੰਗ।
ਕਰਦੀ ਜੀ ਪਿੱਛੋਂ ਪਿੱਛੋਂ ਕਿਉਂ ਡਰਦੀ?
ਬਾ ਬਾਹਰ ਲੈ ਜਾਓ, ਬਾਹਰ ਲੈ ਜਾਓ। ਕਰੋ ਵੀਰ ਜੀ ਚੈੱਕ ਪਾਸ ਮੱਝ। ਥੋੜ੍ਹਾ ਜਿਹਾ ਵੀਰ ਜੀ ਮਤਲਬ ਕੈਮਰੇ ਤੋਂ ਡਰਦੀ ਆ ਮੱਝ, ਇਸ ਕਰਕੇ ਥੋੜ੍ਹੀ ਦੂਰੋਂ ਵੀਡੀਓ ਬਣਾਉਣੇ। ਘੁਮਾ ਦਿਓ, ਘੁਮਾ ਦਿਓ, ਇੱਧਰ ਨੂੰ ਘੁਮਾ ਦਿਓ। ਦਸ ਬਾਰਾਂ ਦਿਨ ਕੱਚੀ ਜੇ? ਦਸ ਬਾਰਾਂ ਦਿਨ ਲੈਂਦੀ ਆ ਮੱਝ ਟਾਈਮ ਹੈ ਜੀ। ਬਾਕੀ ਛੋਟੇ ਸਿੰਗ ਦੀ ਆ ਵੀਰ ਜੀ ਬਿਲਕੁਲ, ਵੇਖੋ। ਚਲਾਓ ਚਲਾਓ। ਬਾਕੀ ਵੀਰ ਜੀ ਚੈੱਕ ਪਾਸ, ਤੁਸੀਂ ਚੈੱਕ ਪਾਸ ਕਰਕੇ ਆਪਣੀ ਕਰਕੇ ਵੀਰ ਜੀ ਖਰੀਦੋ। ਤੇ ਸੋਇਆ ਸੋਇਆ ਡੰਗਰ ਜਿਹੜਾ ਲੈ ਆਓ ਅੰਦਰ ਨੂੰ ਘੁਮਾ ਦਿਓ। ਕਰੋ ਵੀਰ ਇਸ ਦੀ ਕੁਆਲਿਟੀ ਚੈੱਕ। ਲਗਭਗ ਦਸ ਬਾਰਾਂ ਦਿਨ ਲਊਗੀ। ਠੀਕ। ਤੇ ਇਹਦਾ ਕੈਪਟਨ ਸਿੰਘ ਕੀ ਮੰਗਦੇ ਜੀ?
ਮੁੱਲ ਦੇ ਇੱਕ ਪੰਜ ਕਰਦੇ ਜੀ।
ਅੱਛਾ ਜੀ। ਨਹੀਂ, ਆਪਣੇ ਆਪ ਦੇ ਸਹੀ ਰੇਟ ਲਾ ਦਿਓ ਬਿਲਕੁਲ ਜਿਹੜਾ।
ਚੱਲ ਲੱਖ ਰੁਪਏ ਦੇ ਦਾਂਗੇ।
ਨਹੀਂ, ਬਿਲਕੁਲ ਕੋਈ ਮਾਨਤਾਨ ਕਰੋ, ਬਿਲਕੁਲ ਸਹੀ ਸਹੀ ਮੰਗੋ। ਜਿਹੜਾ ਸਾਡੇ ਬਾਰ-ਬਾਰ ਕੈਪਟਨ ਸਿੰਘ ਜੀ ਕਹਿਣ ਦੀ ਰੇਟ ਦੀ ਲੋੜ ਨਾ ਪਵੇ, ਆਪਣੇ ਆਪ ਹੀ ਘਟਾ ਦਿਓ।
ਤੁਹਾਡੇ ਵਾਸਤੇ ਪਚਾਨਵੇਂ ਦੇ ਦਾਂਗੇ।
ਪਚਾਨਵੇਂ ਹਜ਼ਾਰ ਰੁਪਈਏ ਦੀ। ਠੀਕ ਹੈ ਵੀਰ ਜੀ, ਪਚਾਨਵੇਂ ਹਜ਼ਾਰ ਵੀਰ ਜੀ ਉਹਨਾਂ ਨੇ ਆਖਿਆ। ਦਸ ਦਸ ਬਾਰਾਂ ਦਿਨ ਵੀਰ ਜੀ ਕੱਚੀ ਜਿਹੀ ਮੱਝ।
ਬਾਹਰੋਂ ਨਹੀਂ ਕੋਈ ਮਿਲਦੀ।
ਬਾਕੀ ਵੀਰ ਜੀ ਆਪਣਾ ਪਾਸ ਕਰਕੇ ਕਰਕੇ ਜੀ ਪਸ਼ੂ ਖਰੀਦੋ। ਇੱਕ ਵੀਰ ਜੀ ਇਹ ਮੱਝ ਮੱਝ ਤੋਂ ਬਿਲਕੁਲ ਛੋਟੇ ਸਿੰਗ ਦੀ, ਥੋੜ੍ਹੀ ਜਿਹੀ ਨਾ ਕੈਮਰੇ ਡਰਦੀ, ਤਾਂ ਕਰਕੇ ਥੋੜ੍ਹੀ ਦੂਰੋਂ ਵੀਡੀਓ ਬਣਾ ਰਿਹਾ। ਦਸ ਬਾਰਾਂ ਦਿਨ ਵੀਰ ਜੀ ਇਹ ਮੱਝ ਲੈਂਦੀ, ਬਾਰਾਂ ਦਿਨ ਵੀਰ ਜੀ ਆੜੀ ਐਚ ਐਫ ਗਾਂ ਵੀਰ ਜੀ ਉਹਨਾਂ ਦੇ ਕੋਲ, ਇਹ ਵੀ ਸਿਰਫ ਦਸ ਬਾਰਾਂ ਦਿਨ ਲੈਂਦੀ ਜੀ। ਗਾਂ ਬਿਲਕੁਲ ਥੱਲੋਂ ਤਿਆਰ ਹੋਣ ਦੀ। ਬਾਕੀ ਵੀਰ ਜੀ ਚੈੱਕ ਕਰਕੇ ਤਸੱਲੀ ਕਰਕੇ ਆਪਣਾ ਪਸ਼ੂ ਵੀਰ ਜੀ ਖਰੀਦੋ। ਇੱਕ ਨਾ ਕੈਪਟਨ ਸਿੰਘ ਜੀ ਆਪਣਾ ਫੋਨ ਨੰਬਰ ਤੇ ਆਪਣਾ ਐਡਰੈਸ ਪਤਾ ਸਾਰਾ ਦੱਸ ਦਿਓ।
ਪਿੰਡ ਬੱਚੀਵਿੰਡ ਜੀ, ਜ਼ਿਲ੍ਹਾ ਅੰਮ੍ਰਿਤਸਰ, ਨਾਲਾ
ਪਿੰਡ ਬੱਚੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵਾਲਾ। ਤੇ ਅਟਾਰੀ ਤੋਂ ਲਗਭਗ ਕਿੰਨਾ?
ਅੱਠ,
ਚਗਾਵੇਂ ਵਾਲੀ ਸਾਈਡ ਤੋਂ ਜੇ ਆਪਾਂ ਆਈਏ ਤਾਂ ਚਗਾਵੇਂ ਵਾਲੀ ਸਾਈਡ ਤੋਂ ਵੀ ਅੱਠ ਆ ਤੇ ਅਟਾਰੀ ਬਾਰਡਰ ਤੋਂ ਕਿਲੋਮੀਟਰ।
ਉੱਥੋਂ ਵੀ ਅੱਠ,
ਤੇ ਵੀਰ ਜੀ ਫੋਨ ਨੰਬਰ ਵਗੈਰਾ ਆਪਣਾ ਨੰਬਰ ਯਾਦ ਨਹੀਂਗਾ, ਤੇ ਤੁਸੀਂ ਸਕਰੀਨ ਦੇ ਉੱਤੇ ਫੋਨ ਲਾ ਫੋਨ ਵੀਰ ਜੀ ਜਿਹਨਾਂ ਦਾ ਲਾ ਨੰਬਰ ਨਾਲ ਤੇ ਦੋਵਾਂ ਗਾਂ ਵਿੱਚ ਲੱਭਣਾ ਨੇ, ਖਰੀਦਣਾ ਹੋਵੇ ਤੁਸੀਂ ਚਾਸ ਕਰਕੇ ਤਸੱਲੀ ਖਰੀਦੋ।
ਉੱਤੇ ਲਾ ਦਿਓ।